ਜਿਹੜੀ ਇਹਦੀ ਮੀਟਿੰਗ ਹੋਈ।
ਮੈਂ ਵਿਵੇਕ ਸਾਗਰ ਸੱਗੂ, ਸ਼ਿਵ ਸੈਨਾ ਸ਼ੇਰੇ ਪੰਜਾਬ ਪ੍ਰੈਜ਼ੀਡੈਂਟ ਔਰ ਬਲੀਦਾਨ ਫੋਰਸ ਐਨਜੀਓ ਤੋਂ। ਅੱਜ ਜਿਹੜੀ ਮੀਟਿੰਗ ਹੈ, ਮੈਨੂੰ ਰਾਹੁਲ ਜੀ ਨੇ, ਸੋਨੂ ਜੀ ਨੇ ਔਰ ਪੁਰੀ ਸਾਹਿਬ ਨੇ ਇੱਥੇ ਬੁਲਾਇਆ ਸੀਗਾ। ਮੇਰੇ ਨਾਲ ਮੇਰੇ ਛੋਟੇ ਵੀਰ ਸੌਰਵ ਸੇਤੀਆ ਵੀ ਆਏ ਨੇ। ਅਸਲ ਦੇ ਵਿੱਚ ਕੁਝ ਲੋਕਾਂ ਨੂੰ ਪਹਿਲਾਂ ਮੈਂ ਕਲੀਅਰ ਕਰਦਾ ਕਿ ਇਸ ਮੀਟਿੰਗ ਦੇ ਬਾਰੇ ਗਲਤ ਮੈਸੇਜ ਜਾ ਰਿਹਾ ਮਾਰਕੀਟ ਦੇ ਵਿੱਚ ਜਾਂ ਸਮਾਜ ਦੇ ਵਿੱਚ। ਅੱਜ ਤੋਂ ਕੁਝ ਦਿਨ ਪਹਿਲਾਂ ਅੰਮ੍ਰਿਤਸਰ ਦੇ ਵਿੱਚ ਇੱਕ ਆਈਟਮ ਇਹੋ ਜਿਹੀ ਕੁਝ ਕੀਤੀ ਗਈ ਪ੍ਰੋਗਰਾਮ ਦੇ ਦੌਰਾਨ, ਸਰੂਪ ਬਣਾਇਆ ਗਿਆ ਪ੍ਰਮਾਤਮਾ ਦਾ, ਸਾਡੇ ਦੇਵੀ ਦੇਵਤਾਵਾਂ ਦਾ, ਜਿਹਦੇ ਵਿੱਚ ਬੇਅਦਬੀ ਕੀਤੀ ਗਈ ਸੀ। ਉਹਦੇ ਉੱਤੇ ਇੱਕ ਕਾਨੂੰਨੀ ਕਾਰਵਾਈ ਸਾਡੇ ਸੰਤ ਸਮਾਜ ਦੇ ਜਿਹੜੇ ਮੁਖੀ ਨੇ, ਉਹਨਾਂ ਨੇ ਕੀਤੀ ਸੀਗੀ। ਅੱਜ ਇਹ ਸਾਰੇ ਸੰਗਠਨਾਂ ਨੂੰ, ਜਿੰਨੇ ਵੀ ਆਈਟਮਾਂ ਕਰਨ ਵਾਲੇ ਗਰੁੱਪ ਨੇ, ਉਹਨਾਂ ਨੂੰ ਇੱਥੇ ਇਸ ਕਰਕੇ ਇਕੱਠਾ ਕੀਤਾ ਗਿਆ ਹੈ ਕਿ ਅਸੀਂ ਜਿਹੜੀ ਉਹਨਾਂ ਦੇ ਆਬਜੈਕਸ਼ਨਸ ਨੇ, ਜਿਹੜੀਆਂ ਉਹਨਾਂ ਦੀਆਂ ਡਿਮਾਂਡਸ ਨੇ, ਅਸੀਂ ਹੁਣ ਮੈਂ ਖੁਦ ਕਹਿ ਰਿਹਾ ਕਿ ਅਸੀਂ ਉਹਨਾਂ ਦੇ ਨਾਲ ਖੜੇ ਹਾਂ। ਮੈਨੂੰ ਬੜੀ ਖੁਸ਼ੀ ਹੋਈ ਕਿ ਰਾਹੁਲ ਜੀ ਨੇ, ਸੋਨੂ ਜੀ ਨੇ, ਪੁਰੀ ਸਾਹਿਬ ਨੇ, ਇਹਨਾਂ ਸਾਰਿਆਂ ਨੇ ਇਹੀ ਗੱਲ ਹੈ, ਸਾਰੇ ਸੰਗਠਨ ਜਿੰਨੇ ਗਰੁੱਪ ਇੱਥੇ ਬੈਠੇ, ਉਹਨਾਂ ਨੇ ਵੀ ਕਿਹਾ ਕਿ ਅਸੀਂ ਉਸ ਆਬਜੈਕਸ਼ਨ ਨੂੰ ਐਗਰੀ ਕਰਦੇ ਹਾਂ ਕਿ ਗਲਤ ਹੋਇਆ, ਬੇਅਦਬੀ ਹੋਈ। ਸੋ ਇਹਨਾਂ ਨੂੰ ਸਿਰਫ ਬੁਲਾਇਆ ਗਿਆ ਤੇ ਇਕੱਠਾ ਕੀਤਾ ਗਿਆ ਸਮਝਾਉਣ ਵਾਸਤੇ ਜਾਂ ਉਹਦਾ ਕੋਈ ਇਹੋ ਜਿਹਾ ਤਰੀਕਾ ਇਜਾਦ ਕਰਨ ਵਾਸਤੇ ਕਿ ਜਿਹਦੇ ਨਾਲ ਬੇਅਦਬੀ ਵੀ ਨਾ ਹੋਵੇ ਸਾਡੇ ਸਮਾਜ ਦੀ, ਕਿ ਸਰੂਪ ਦੀ ਬੇਅਦਬੀ ਨਾ ਹੋਵੇ, ਸਰੂਪ ਬਣਾ ਕੇ ਕੋਈ ਗਲਤ ਕੰਮ ਨਾ ਕੀਤੇ ਜਾਣ ਔਰ ਨਾਲ ਦੇ ਨਾਲ ਇਹਨਾਂ ਦਾ ਕੰਮ ਵੀ ਚੱਲਦਾ ਰਹੇ, ਜਿਹਦੇ ਨਾਲ ਕਿ ਇਹਨਾਂ ਦਾ ਆਪਣਾ ਪਰਿਵਾਰ ਵੀ ਚੱਲਦਾ ਰਹੇ। ਚਲੋ, ਇਹਨਾਂ ਨੇ ਹਜ਼ਾਰਾਂ ਲੱਖਾਂ ਰੁਪਇਆ ਲਗਾ ਕੇ ਆਪਣਾ ਜੋ ਵੀ ਆਪਣਾ ਡਰੈਸਿਸ ਬਣਾਈਆਂ ਨੇ ਜਾਂ ਜੋ ਵੀ ਇਹਨਾਂ ਦਾ ਸਮਾਨ ਹੈ, ਉਹ ਵੀ ਚੱਲਦਾ ਰਹੇ, ਇਹਨਾਂ ਦਾ ਕੰਮ ਵੀ ਚੱਲਦਾ ਰਹੇ। ਸੋ ਉਹਦੇ ਵਿੱਚ ਅਸੀਂ ਇਹਨਾਂ ਨਾਲ ਸਿਰਫ ਡਿਸਕਸ ਕਰਨ ਵਾਸਤੇ ਇਹਨਾਂ ਨੂੰ ਬੁਲਾਇਆ ਹੈ ਕਿ ਜਿਸ ਤਰ੍ਹਾਂ ਆਪਾਂ ਇਹਨਾਂ ਨੂੰ ਇੱਕ ਇਹ ਵੀ ਸੁਜੈਸ਼ਨ ਦਿੱਤੀ ਹੈ, ਕੁਝ ਦੇਰ ਪਹਿਲਾਂ ਵੀ ਇਹਨਾਂ ਨਾਲ, ਕੁਝ ਦਿਨ ਪਹਿਲਾਂ ਵੀ ਇਹਨਾਂ ਨਾਲ ਡਿਸਕਸ ਹੋਇਆ ਸੀ ਕਿ ਅਸੀਂ ਸਰੂਪ ਬਣਾਉਣ ਦੀ ਬਜਾਏ, ਪਰਮਾਤਮਾ ਦਾ ਸਰੂਪ ਬਣਾਉਣ ਦੀ ਬਜਾਏ ਉਹਨਾਂ ਦੇ ਕਿਸੇ ਭਗਤ ਦਾ ਸਰੂਪ ਬਣਾ ਸਕਦੇ ਹਾਂ। ਸਾਡੇ ਕੁਝ ਹਿੰਦੂ ਸੰਗਠਨਾਂ ਨੇ ਇਹਨਾਂ ਨੂੰ ਸੁਜੈਸ਼ਨ ਦਿੱਤੀਆਂ ਵੀ ਸੀ ਕੁਝ ਦਿਨ ਪਹਿਲਾਂ, ਔਰ ਅਸੀਂ ਉਸ ਚੀਜ਼ ਨਾਲ ਬਿਲਕੁਲ ਐਗਰੀ ਕਰਦੇ ਹਾਂ। ਅੱਜ ਸਿਰਫ ਮੀਟਿੰਗ ਇਸ ਵਾਸਤੇ ਬੁਲਾਈ ਗਈ ਹੈ ਕਿ ਇਹਨਾਂ ਨੂੰ ਸਮਝਾਇਆ ਜਾਵੇ ਕਿ ਜੇ ਜਿੱਦ ਕਰਾਂਗੇ ਜਾਂ ਇਹ ਉਸੇ ਲਾਈਨ ਦੇ ਉੱਤੇ ਚੱਲਾਂਗੇ ਤੇ ਸਾਰਿਆਂ ਦੇ ਉੱਤੇ ਪਰਚੇ ਹੋਣਗੇ। ਔਰ ਪਰਚਾ ਹੋਣ ਦਾ ਮਤਲਬ ਹੈ ਕਿ 5-7 ਸਾਲ ਖੱਜਲ ਖੁਆਰੀ, ਪੈਸਾ, ਹਰਾਸਮੈਂਟ, ਫੈਮਿਲੀ ਡਿਸਟਰਬ ਹੋਏਗੀ ਔਰ ਕਮਾਈਆਂ ਤੇ ਅੱਜ ਕੱਲ੍ਹ ਸਾਰਿਆਂ ਦੀਆਂ ਓਨੀਆਂ ਕੁ ਨੇ। ਸੋ ਇਹ ਸਾਡੇ ਸਮਾਜ ਦੇ ਬੱਚੇ ਨੇ, ਕੋਈ ਅਲੱਗ ਕੋਈ ਹੋਰ ਕਿਸੇ ਦੁਨੀਆ ਤੋਂ ਨਹੀਂ ਆਏ, ਸਾਡੇ ਸਮਾਜ ਦੇ ਬੱਚੇ ਨੇ। ਸਾਡਾ ਫਰਜ਼ ਹੈ ਇਹਨਾਂ ਨੂੰ ਸਮਝਾਉਣਾ ਕਿ ਤੁਸੀਂ ਸਰੂਪ ਨਾ ਬਣਾ ਕੇ ਉਹਨਾਂ ਦੇ ਭਗਤ ਦਾ ਤੁਸੀਂ ਸਰੂਪ ਬਣਾ ਸਕਦੇ ਹੋ। ਭੋਲੇਨਾਥ ਦੀ ਜਗ੍ਹਾ, ਜਿਸ ਤਰ੍ਹਾਂ ਮੈਂ ਹੁਣੇ ਇਹਨਾਂ ਨੂੰ ਦੱਸਿਆ ਕਿ ਭੋਲੇਨਾਥ ਦੀ ਜਗ੍ਹਾ ਤੁਸੀਂ ਉਹਨਾਂ ਦੇ ਕਿਸੇ ਅਘੋਰੀ ਦਾ ਸਰੂਪ ਬਣਾ ਸਕਦੇ ਹੋ, ਕਿਉਂਕਿ ਤੁਸੀਂ ਕਰਨਾ ਤੇ ਡਾਂਸ ਹੀ ਆ ਨਾ ਉੱਥੇ। ਤੇ ਅਸੀਂ ਆਪਣੇ ਪ੍ਰਮਾਤਮਾ ਦਾ ਡਾਂਸ ਕਰਦੇ ਹਾਂ ਜਾਂ ਕੁਝ ਆਈਟਮਾਂ ਅਸੀਂ ਦੇਖੀਆਂ ਨੇ ਪਾਸਟ ਦੇ ਵਿੱਚ ਕਿ ਰਾਧਾ ਕ੍ਰਿਸ਼ਨ ਜੀ ਦੀ ਰਾਸ ਲੀਲਾ ਦਿਖਾਈ ਜਾਂਦੀ ਹੈ, ਐਡੇ ਗੰਦੇ ਤਰੀਕੇ ਨਾਲ ਦਿਖਾਈ ਜਾਂਦੀ ਹੈ। ਔਰ ਮੈਂ ਇਹਨਾਂ ਨੂੰ, ਸ਼ਾਇਦ ਹੋ ਸਕਦਾ ਕਿਸੇ ਨੂੰ ਮੇਰੇ ਵਰਡ ਬੁਰੇ ਵੀ ਲੱਗਣ, ਮੈਂ ਤੇ ਕਹਿੰਦਾ ਕਿ ਆਪਣੇ ਮਾਂ ਪਿਓ ਨੂੰ ਵੀ ਲਿਆਓ ਨਾ ਸਟੇਜ ਤੇ, ਉਹ ਸੇਮ ਉਹ ਸਟੈਪ ਕਰਵਾ ਕੇ ਦਿਖਾਓ। ਅਸੀਂ ਪੂਰੀ ਸ੍ਰਿਸ਼ਟੀ ਦੇ ਮਾਲਕ ਜਿਹੜੇ ਨੇ ਮਾਂ ਪਿਓ ਨੇ, ਉਹਨਾਂ ਦਾ ਹੀ ਇਹੋ ਜਿਹਾ ਗਲਤ ਹਰਕਤ ਕਰਦੇ ਹਾਂ। ਇੱਕ ਵਾਰੀ ਆਪਣੀ ਫੈਮਿਲੀ ਨੂੰ ਵੀ ਲਿਆ ਕੇ ਕਰਾਓ ਸਟੇਜ ਦੇ ਉੱਤੇ, ਜੇ ਤੁਹਾਨੂੰ ਸਹੀ ਲੱਗਦੀ ਹੈ।
ਬਿਲਕੁਲ ਸਰ, ਇਹੀ ਚੀਜ਼ ਅਸੀਂ ਕਰ ਰਹੇ ਹਾਂ ਕਿ ਅਸੀਂ ਇੱਥੇ ਡਿਸਕਸ ਕੀਤਾ ਵਾ ਰਾਹੁਲ ਜੀ ਨਾਲ, ਸੋਨੂ ਜੀ ਨਾਲ, ਕਿ ਅਸੀਂ ਇੱਕ ਐਸੋਸੀਏਸ਼ਨ ਰਜਿਸਟਰਡ ਕਰਵਾਈਏ। ਜਿਹੜੇ ਆਈਟਮਾਂ ਵਾਲੇ ਗਰੁੱਪ ਨੇ, ਉਹਨਾਂ ਦੀ ਐਸੋਸੀਏਸ਼ਨ ਰਜਿਸਟਰਡ ਹੋਏਗੀ। ਰਜਿਸਟ੍ਰੇਸ਼ਨ ਦੇ ਵਿੱਚ ਸਿਰਫ ਉਸ ਗਰੁੱਪ ਨੂੰ ਐਡ ਕੀਤਾ ਜਾਏਗਾ ਜਿਹੜਾ ਬੰਦਾ ਜੋ ਵੀ ਆਈਟਮਾਂ ਕਰਦਾ, ਜੋ ਉਹਨਾਂ ਦੇ ਕੋਸਟਿਊਮਸ ਨੇ, ਉਹ ਸਾਰਿਆਂ ਦੀ ਇੱਕ ਫਾਈਲ ਬਣਾ ਕੇ ਇਹਨਾਂ ਨੂੰ ਦੇਗਾ। ਅੰਮ੍ਰਿਤਸਰ ਦੇ ਵਿੱਚ ਜਿੰਨੇ ਵੀ ਸੰਤ ਸਮਾਜ ਜਾਂ ਜਿੰਨੇ ਵੀ ਸਨਾਤਨੀ ਨੇਤਾ ਨੇ ਜਾਂ ਜਿਹੜੇ ਸਮਾਜ ਸੇਵਕ ਨੇ, ਉਹਨਾਂ ਸਾਰਿਆਂ ਦੀ ਇੱਕ ਕਮੇਟੀ ਬਣਾ ਕੇ ਉਹਨਾਂ ਦੇ ਅੱਗੇ ਉਹ ਸਾਰੇ ਪ੍ਰੋਫਾਈਲ ਰੱਖੇ ਜਾਣਗੇ। ਜਿਹੜੀ ਜਿਹੜੀ ਚੀਜ਼, ਸੇ ਫੋਰ ਐਗਜ਼ਾਮਪਲ, 10 ਆਈਟਮਾਂ ਸਾਨੂੰ ਦਿਖਾਉਂਦੇ ਨੇ, ਉਹ 10 ਦੇ ਵਿੱਚੋਂ ਜੇ ਮੰਨ ਲਓ ਦੋ ਜਾਂ ਤਿੰਨ ਆਈਟਮਾਂ ਤੇ ਆਬਜੈਕਸ਼ਨ ਲੱਗਦਾ ਹੈ ਉਸ ਕਮੇਟੀ ਵੱਲੋਂ, ਸਮਾਜ ਦੀ ਕਮੇਟੀ ਵੱਲੋਂ, ਕਿ ਯਾਰ ਇਹ ਚੀਜ਼ਾਂ ਗਲਤ ਨੇ, ਉਹ ਉਹਨਾਂ ਨੂੰ ਰਿਮੂਵ ਕਰਨੀਆਂ ਪੈਣਗੀਆਂ। ਬੈਲੈਂਸ ਜਿਹੜੀਆਂ 6 ਜਾਂ 7 ਉਹਨਾਂ ਦੀ ਆਈਟਮਸ ਨੇ, ਉਹ ਮਾਰਕੀਟ 'ਚ ਕਰ ਸਕਦੇ ਨੇ, ਜਿਹੜੀਆਂ ਕਮੇਟੀ ਅਪਰੂਵ ਕਰੇ। ਜੇ ਤੇ ਸਾਰੇ ਜਣੇ ਐਗਰੀ ਨੇ ਉਸ ਚੀਜ਼ ਦੇ ਉੱਤੇ, ਤੇ ਅਸੀਂ ਐਸੋਸੀਏਸ਼ਨ ਇੱਕ ਬਣਾ ਕੇ ਰਜਿਸਟਰਡ ਕਰਾ ਦਿੰਦੇ ਹਾਂ ਔਰ ਉਸ ਗਰੁੱਪ ਨੂੰ ਇੱਕ I card issue ਕੀਤਾ ਜਾਏਗਾ।
ਨਾਲੇ ਉਹ ਵੀ ਦੱਸ ਦਿਓ ਕਿ ਜਿਹੜੇ ਸਾਰੇ ਆਪਣੇ ਬੰਦੇ
ਰੋਜ਼ੀ ਰੋਟੀ ਵੀ ਇੱਥੋਂ ਚੱਲਦੀ ਹੈ?
ਬਿਲਕੁਲ ਸਰ, ਸਾਡੀ ਅੱਜ ਤੋਂ ਕੁਝ ਸਾਲ ਪਹਿਲਾਂ ਵੀ ਇੱਕ ਵਾਰੀ ਨਹੀਂ ਹੋਇਆ, ਪਰ ਜਿਹੜਾ ਤੀਸਰੀ ਚੌਥੀ ਵਾਰੀ ਮੇਰੇ ਹੋਸ਼ ਦੇ ਵਿੱਚ ਹੋ ਚੁੱਕਾ ਹੈ ਕਿ ਹੁੰਦਾ ਕੀ ਹੈ ਕਿ ਜਦੋਂ ਇੱਕ ਵਾਰੀ ਸ਼ਾਂਤ ਹੋ ਜਾਂਦਾ ਕੰਮ, ਉਸ ਤੋਂ ਬਾਅਦ ਇਹ ਕੀ ਕਰਦੇ ਨੇ ਕਿ ਇੱਕ ਬੰਦਾ ਸੋਚਦਾ ਕਿ ਯਾਰ ਮੈਂ ਆਪਣਾ ਥੋੜਾ ਗਰੁੱਪ ਹੋਰ ਵਾਸਟ ਕਰਾਂ, ਆਈਟਮਾਂ ਵਧਾਵਾਂ। ਉਹ ਆਈਟਮ ਵਧਾਉਂਦੇ ਵਧਾਉਂਦੇ ਉਹ ਲਕਸ਼ਮਣ ਰੇਖਾ ਨੂੰ ਪਾਰ ਕਰ ਦਿੰਦਾ, ਮਰਿਆਦਾ ਨੂੰ। ਇੱਕ ਪਾਰ ਕਰਦਾ, ਉਹ ਦੂਸਰਾ ਨੂੰ ਰੋਕਣ ਦੀ ਬਜਾਏ ਉਹ ਕਹਿੰਦਾ ਮੈਂ ਵੀ ਇਹ ਸੇਮ ਚੀਜ਼ ਕਰਾਂਗਾ।
ਕਿੰਨੇ ਮੈਂਬਰ ਹੈ ਤੁਹਾਡੇ ਕੋਲ?
ਦੇਖੋ, ਹਲੇ ਸਿਰਫ ਇਹਨਾਂ ਦਾ ਅੱਗੇ ਅਸੀਂ ਸੁਜੈਸ਼ਨ ਰੱਖਿਆ ਵਾ, ਇਹਨਾਂ ਨਾਲ ਗੱਲ ਕਰਨ ਤੋਂ ਬਾਅਦ ਅਸੀਂ ਜਿਹੜੇ
ਮੇਰਾ ਨਾਮ ਰਾਹੁਲ ਅਲਮਸਤ ਹੈ ਜੀ, ਮੈਂ ਝਾਕੀ ਸਮਾਜ ਦਾ ਪ੍ਰੈਜ਼ੀਡੈਂਟ। ਔਰ ਅੱਜ ਦੀ ਜਿਹੜੀ ਮੀਟਿੰਗ ਰੱਖੀ ਗਈ ਹੈ, ਸੱਗੂ ਭਾਈ ਨੂੰ, ਸੌਰਵ ਭਾਈ ਨੂੰ ਇੱਥੇ ਤਾਂ ਬੁਲਾਇਆ ਗਿਆ ਕਿ ਸਾਡੀ ਵੀ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ ਕਿ ਸਾਡੀ ਇਸ ਲਾਈਨ ਨੂੰ, ਝਾਕੀਆਂ ਲਾਈਨ ਨੂੰ ਮਿਸਯੂਜ਼ ਕੀਤਾ ਜਾ ਰਿਹਾ ਹੈ, ਕਿ ਗਲਤੀ ਕੋਈ ਇੱਕ ਕਰ ਰਿਹਾ ਹੈ ਤੇ ਭੁਗਤਣਾ ਸਭ ਨੂੰ ਪੈ ਰਿਹਾ ਹੈ। ਅਸੀਂ ਇਸ ਕਰਕੇ ਇੱਥੇ ਡਿਸਕਸ ਕਰ ਰਹੇ ਹਾਂ ਭਾਜੀ ਨਾਲ, ਸੌਰਵ ਭਾਜੀ ਨਾਲ, ਸੱਗੂ ਜੀ ਨਾਲ, ਅਸੀਂ ਆਪਸ ਵਿੱਚ, ਸੋਨੂ ਭਾਜੀ, ਸਾਰੇ ਅਸੀਂ ਨਾ ਇਕੱਠੇ ਬੈਠ ਕੇ ਡਿਸਕਸ ਇਹੀ ਕੀਤਾ ਹੈ ਕਿ ਅਸੀਂ ਕਿਉਂ ਨਾ ਆਪਣੀ ਜਿਹੜੀ ਸਮਾਜ ਦੀ ਜ਼ਿੰਮੇਵਾਰੀ ਅਸੀਂ ਆਪ ਹੀ ਚੁੱਕੀਏ। ਬਾਰ-ਬਾਰ ਇੱਕ ਗੱਲ, ਬਾਰ-ਬਾਰ ਪ੍ਰੋਬਲਮ ਕ੍ਰੀਏਟ ਹੋਣੀ, ਉਹੀ ਇਸ਼ੂ, ਉਹੀ ਮੁੱਦਾ ਬਾਰ-ਬਾਰ ਉੱਠਣਾ, ਇਹਦਾ ਮਤਲਬ ਕਿਤੇ ਨਾ ਕਿਤੇ ਗਲਤੀ ਹੈ, ਸਾਡੀ ਲਾਈਨ ਦਾ ਮਿਸਯੂਜ਼ ਹੋ ਰਿਹਾ ਹੈ। ਮੈਂ ਸਾਰਿਆਂ ਨੂੰ ਸਹੀ ਨਹੀਂ ਕਹਿੰਦਾ, ਸਾਰਿਆਂ ਨੂੰ ਗਲਤ ਵੀ ਨਹੀਂ ਕਹਿੰਦਾ। ਉਹ ਸਾਨੂੰ ਵੀ ਪਤਾ ਹੈ ਉਹ ਗਲਤ ਹੋ ਰਿਹਾ ਹੈ। ਕਿਸੇ ਵਾਰੀ ਕੀ ਹੁੰਦਾ ਹੈ ਕਿ ਬਾਹਰੋਂ ਟੀਮ ਆ ਜਾਂਦੀ ਹੈ, ਗਲਤੀ ਉਹ ਕਰ ਜਾਂਦੇ ਹੈ, ਭੁਗਤਣਾ ਇੱਥੋਂ ਦੇ ਲੋਕਾਂ ਨੂੰ ਪੈ ਜਾਂਦਾ। ਕਿਸੇ ਟਾਈਮ ਕੀ ਹੁੰਦਾ, ਇੱਥੋਂ ਦੀ ਟੀਮ ਬਾਹਰ ਜਾ ਕੇ ਗਲਤੀ ਕਰ ਜਾਂਦੀ ਹੈ, ਉਹ ਵੀਡੀਓ ਬਾਹਰ ਵਾਇਰਲ ਹੋ ਜਾਂਦੀ, ਉਹ ਪਹੁੰਚਦੀ ਪਹੁੰਚਦੀ ਫਿਰ ਸਾਰਿਆਂ ਨੂੰ ਭੁਗਤਣਾ ਪੈਂਦਾ ਹੈ। ਅਸੀਂ ਉਸ ਚੀਜ਼ ਦਾ ਸਫਾਇਆ ਕਰਨਾ ਚਾਹੁੰਦੇ ਹਾਂ। ਠੀਕ ਹੈ ਜੀ, ਹੁਣ ਅਸੀਂ ਜਿਵੇਂ ਸੱਗੂ ਭਾਈ ਨੇ ਸਾਨੂੰ ਦੱਸਿਆ ਕਿ ਕੁਝ ਚੀਜ਼ਾਂ ਤੁਸੀਂ ਸਾਡੀਆਂ ਮੰਨੋ, ਕੁਝ ਅਸੀਂ ਤੁਹਾਡੀਆਂ ਮੰਨ ਲੈਂਦੇ, ਕਿ ਸਾਡਾ ਕਾਰੋਬਾਰ ਵੀ ਚੱਲੇਗਾ ਤੇ ਮਰਿਆਦਾ ਵਿੱਚ ਵੀ ਅਸੀਂ ਸਾਰੇ ਰਵਾਂਗੇ।
ਤੁਹਾਡੀ ਰੋਜ਼ੀ ਰੋਟੀ ਕਿੱਥੋਂ ਚੱਲਦੀ ਹੈ?
ਬਿਲਕੁਲ ਜੀ, ਬਿਲਕੁਲ, ਇੱਥੇ ਹੁਣ ਤੋਂ ਨਹੀਂ।
ਕਈ ਪਰਿਵਾਰ ਹੈ।
ਮੈਂ ਕਹਿੰਦਾ ਜੀ, ਜੇ ਮੈਂ ਇਸ ਲਾਈਨ ਨਾਲ ਸੰਬੰਧਿਤ ਹਾਂ ਤੇ ਮੈਂ ਮੰਨ ਲਓ ਮੇਰੇ ਗਰੁੱਪ 'ਚ 20 ਬੰਦੇ ਨੇ ਤੇ ਮੇਰੇ ਨਾਲ ਨਾਲ 20 ਬੰਦਿਆਂ ਦੇ ਘਰ ਚੁੱਲ੍ਹੇ ਜਾਂਦੇ ਨੇ, ਰੋਟੀ ਜਾਂਦੀ ਹੈ, ਹਨਾ। ਸ਼ੁਰੂ ਤੋਂ ਅਸੀਂ ਕੀਤਾ ਵੀ ਇਹੀ ਕੰਮ ਹੈ, ਹੋਰ ਤੇ ਕੰਮ ਕੀਤਾ ਵੀ ਕੋਈ ਨਹੀਂ। ਤੇ ਅਸੀਂ ਐਸੇ ਤੋਂ ਹੀ ਅੱਗੇ ਵੀ ਇਸੇ ਕੰਮ ਤੇ ਰੋਟੀ ਖਾਣੀ ਹੈ। ਜੇ ਸੋਨੂੰ ਸੁਦਾਮਾ ਜੀ ਬਹੁਤ ਪੁਰਾਣੇ ਨੇ, ਬੂਟਾ ਅੰਮ੍ਰਿਤਸਰ ਦੇ ਵਿੱਚ ਇਹਨਾਂ ਨੇ ਲਾਇਆ, ਪਰ ਇਹਨਾਂ ਨੇ ਅਜੇ ਤੱਕ ਇਹਦੀ ਸਰੂਪ ਨਹੀਂ ਧਾਰਿਆ।
ਤੇ ਮੈਂ ਵੀ ਸੌਰਵ ਜੀ ਨਾਲ ਥੋੜ੍ਹਾ ਪਿੱਛੇ ਮੀਟਿੰਗ ਹੋਈ ਸੀ, ਅਸੀਂ ਨਾਲ ਮੰਨ ਕੇ ਮੈਂ ਵੀ ਸਰੂਪ ਬਹੁਤ ਘੱਟ ਧਾਰਦਾ ਵਾਂ, ਬਹੁਤ ਘੱਟ।
ਬਹੁਤ ਘੱਟ।
ਬਾਕੀ ਛੱਡ ਹੀ ਦਿੱਤੇ ਉੱਧਰ।
ਛੱਡ ਹੀ ਦਿੱਤੇ ਨੇ।
ਪਰ ਮੈਂ ਜਿਹੜੇ ਕੰਮ ਕਰ ਰਹੇ ਨੇ, ਮੈਂ ਨਹੀਂ ਕਹਿੰਦਾ ਸਰੂਪ, ਆਪਾਂ ਮਰਿਆਦਾ, ਅੱਜ ਤੋਂ 10 ਸਾਲ ਪਹਿਲੇ ਜਦੋਂ ਸਾਡਾ ਨਾਮ ਸੀ, ਜਿਵੇਂ ਪੁਰੀ ਸਾਹਿਬ ਸਾਡਾ ਨਾ ਸਾਹਿਲ ਹੈ, ਸਾਡੇ ਟਾਈਮ ਤੇ ਅੱਜ ਤੋਂ 10 ਸਾਲ ਪਿੱਛੇ ਚੱਲ ਜਾਈਏ, ਮੇਰੇ ਖਿਆਲ ਉਸ ਟਾਈਮ ਕੋਈ ਰੌਲਾ ਹੀ ਨਹੀਂ ਹੈਗਾ ਸੀ, ਝਾਕੀਆਂ ਬੰਦ ਹੋ ਜਾਂਦੀਆਂ, ਕਿਸੇ ਸੰਗਠਨ ਨੇ ਕੋਈ ਆਬਜੈਕਸ਼ਨ ਨਹੀਂ ਕੀਤੀ। ਕਿਉਂ ਨਹੀਂ ਕੀਤੀ?
ਉਸ ਟਾਈਮ ਭਗਤਾਂ ਦਾ
ਉਸ ਟਾਈਮ ਕੀ ਹੁੰਦਾ, ਜਿਹੜਾ ਝਾਕੀ ਵਾਲੇ ਹੁੰਦੇ ਸੀ ਨਾ, ਜਦੋਂ ਬੈਗ, ਮੈਂ ਆਪਣੀ ਗੱਲ ਕਰਦਾ, ਅਸੀਂ ਟਰੰਕ ਵਗੈਰਾ ਬੈਗ ਖੋਲ੍ਹਦੇ ਸੀ ਨਾ, ਅਸੀਂ ਪੂਜਾ ਕਰਦੇ ਸੀ, ਪਹਿਲਾਂ ਤਾਂ ਧੂਪ ਬੱਤੀ ਹੁੰਦੀ ਸੀ। ਬਿਲਕੁਲ। ਬੜੇ ਤਰੀਕੇ ਨਾਲ ਉਹ ਕੰਮ ਅਦਬ ਦੇ ਨਾਲ ਹੁੰਦਾ ਸੀ। ਜੇ ਅਸੀਂ ਕੰਮ ਕਰਦੇ ਸੀ, ਪੈਸੇ ਕਮਾਉਂਦੇ ਹਾਂ, ਮਰਿਆਦਾ ਵਿੱਚ ਵੀ ਸੀ। ਇਹ ਹੁਣ ਥੋੜ੍ਹੇ ਸ਼ਰਾਰਤੀ ਅਨਸਰ ਆ ਗਏ ਨੇ, ਹੁਣ ਪਤਾ ਲੱਗਿਆ ਇਸ ਲਾਈਨ 'ਚ ਪੈਸੇ ਵੀ ਨੇ, ਇੱਜ਼ਤ ਵੀ, ਨਾਲੇ ਟੌਰ ਦਾ ਖਾਣਾ ਪੀਣਾ ਮਿਲਦਾ ਹੈ। ਜਿਹੜੇ ਅਨਪੜ੍ਹ ਕਹਿ ਲਈਏ ਆਪਾਂ, ਹਨਾ, ਜਿਹਨੂੰ ਸਮਝ ਘੱਟ ਹੈ, ਉਹ ਇਸ ਲਾਈਨ ਨੂੰ ਚੂਜ਼ ਕਰਦੇ ਬੈਠੇ ਨੇ, ਪਰ ਉਹ ਇਸ ਨੂੰ, ਇਹਦੀ ਮਰਿਆਦਾ ਨੂੰ ਬਹੁਤ ਜ਼ਿਆਦਾ ਭੰਗ ਕਰ ਰਹੇ। ਸ਼ੰਕਰ ਜੀ ਬਣੇ ਹੁੰਦੇ ਨੇ, ਪਤਾ ਨਾ ਸੁਰ ਨਾ ਜਵਾਬ, ਮੇਕਅਪ ਦਾ ਪਤਾ ਨਹੀਂ ਇਹਨਾਂ ਨੂੰ। ਕਈ ਪੁਰੀ ਸਾਹਿਬ ਨੂੰ ਕਾਪੀ ਕਰ ਲੈਂਦੇ, ਕਈ ਸਾਹਿਲ ਨੂੰ ਕਾਪੀ ਕਰ ਲੈਂਦੇ, ਕਈ ਮੈਨੂੰ ਕਾਪੀ ਕਰ ਲੈਂਦੇ। ਮੈਂ ਕਹਿੰਦਾ ਕਰੋ ਨਕਲ ਵੀ, ਪਰ ਅਕਲ ਦੇ ਨਾਲ ਹੁੰਦੀ ਹੈ। ਅਸੀਂ ਕੋਈ ਦੇਵੀ ਦੇਵਤਾ ਸਰੂਪ ਧਾਰਦੇ, ਅਸੀਂ ਦੇਵੀ ਦੇਵਤਾ ਨਹੀਂ ਹੈਗੇ। ਅਸੀਂ ਸਿਰਫ ਇੱਕ ਪ੍ਰਚਾਰਕ ਮੈਸੇਜ ਦੇ ਰਹੇ ਕਿ ਇਸ ਤਰ੍ਹਾਂ ਸਾਡੇ ਸਰੂਪ ਦੇਵੀ ਦੇਵਤਾ ਦਿਖਣ 'ਚ ਹੈਗੇ।
ਮੀਟਿੰਗ ਦੇ ਵਿੱਚ ਕੀ
ਇਹ ਵਿੱਚ ਮੀਟਿੰਗ ਦੇ ਵਿੱਚ ਫਾਈਨਲ ਡਿਸੀਜਨ ਇਹੋ ਹੀ ਹੈ ਕਿ ਅਸੀਂ ਜਿਹੜੇ ਗਰੁੱਪ ਕੰਮ ਅੱਧਾ ਪਚੱਧਾ ਜਾਣਦੇ ਨੇ, ਅਸੀਂ ਉਹਨਾਂ ਨੂੰ ਇਹੋ ਸਲਾਹ ਦਿੱਤੀ ਹੈ ਕਿ ਪਹਿਲਾਂ ਤੁਸੀਂ ਕਿਸੇ ਅੱਛੇ ਗਰੁੱਪ ਨਾਲ ਜੁੜੋ, ਸਾਲ 6 ਮਹੀਨੇ ਲਾ ਕੇ ਕੰਮ ਸਿੱਖੋ। ਜੇ ਸਾਨੂੰ ਲੱਗਦਾ ਹੋਏਗਾ ਕਿ ਤੁਸੀਂ ਇਸ ਲਾਇਕ ਹੋ ਗਏ ਕੰਮ ਕਰਨ ਦੇ, ਉਹਦਾ ਡਰੈਸ ਸੈਂਸ ਜਿਹੜਾ ਅਸੀਂ ਸਾਰੇ ਇਕੱਠੇ ਹੋ ਕੇ ਜਿਹੜੇ ਚਾਰ ਪੰਜ ਭਰਾ ਅਸੀਂ ਲੱਗੇ ਕਿ ਉਹਦਾ ਡਰੈਸ ਸੈਂਸ ਵੀ ਅਸੀਂ ਬਣਾਵਾਂਗੇ, ਉਹਦੀ ਜਿਹੜੀ ਕਲੈਕਸ਼ਨ ਹੈ ਵੀ ਉਹ ਗਾਣੇ ਵੀ ਭੋਜਪੁਰੀ ਜ਼ਿਆਦਾ ਚੱਲ ਜਾਂਦੇ, ਉਹ ਵੀ ਗੰਦ ਬੜਾ ਪਿਆ ਹੋਇਆ। ਅਸੀਂ ਉਹ ਚੀਜ਼ਾਂ ਬੰਦ ਕਰਕੇ ਆਪਣੇ ਤਰੀਕੇ ਨਾਲ ਉਹ ਬੰਦੇ ਨੂੰ ਕੰਮ ਕਰਨ ਦੇ ਜਦੋਂ ਸਾਨੂੰ ਲੱਗੇਗਾ, ਫਿਰ ਇਹਨਾਂ ਨੂੰ ਦੱਸਾਂਗੇ, ਭਾਜੀ ਇਹ ਬੰਦਾ ਰੈਡੀ ਹੈ ਕੰਮ ਕਰਨ ਨੂੰ, ਮਰਿਆਦਾ ਵਿੱਚ ਲੈ ਕੇ ਕੰਮ ਕਰੇਗਾ। ਫਿਰ ਜਿੰਨੇ ਸੰਤ ਸਮਾਜ ਨੇ ਉਸ ਚੀਜ਼ ਨੂੰ ਮੰਨਣਗੇ, ਫਾਈਨਲ ਕਰਨਗੇ, ਅਸੀਂ ਫਿਰ ਉਸੇ ਤਰ੍ਹਾਂ ਅੱਗੇ ਬਿਲਕੁਲ ਜੀ, ਬਿਲਕੁਲ, ਇਹ ਸਾਡੀ ਸਭਾ ਰਜਿਸਟਰ ਹੋ ਰਹੀ ਹੈ, ਜਿਹਦੀ ਜ਼ਿੰਮੇਵਾਰੀ ਸ਼ੱਗੂ ਭਾਈ ਨੇ ਦਿੱਤੀ ਕਿ ਅਸੀਂ ਕਰਵਾ ਕੇ ਦੇਵਾਂਗੇ।
I card we issue
I card ਉਹਨੂੰ ਇਸ਼ੂ ਦਿੱਤਾ ਜਾਏਗਾ ਜਿਹੜਾ ਮਰਿਆਦਾ ਨਾਲ ਕੰਮ ਕਰੇਗਾ, ਜਿਹੜਾ ਸਾਡੇ ਕਹਿਣੇ 'ਚ ਹੋਏਗਾ। ਜਿਹਦੇ ਕੋਲ I card ਨਹੀਂ ਹੈ, ਉਹਦੀ ਸਾਡੀ ਕੋਈ ਜ਼ਿੰਮੇਵਾਰੀ ਨਹੀਂ ਹੋਏਗੀ। ਸਾਡੀ ਸਭਾ ਦਾ ਕੋਈ I card ਹੈ, ਜੇ ਉਹ ਗਲਤੀ ਕਰਦਾ ਹੈ, ਉਹਦੇ ਤੇ ਸਖਤ ਤੋਂ ਸਖਤ ਕਾਰਵਾਈ ਅਸੀਂ ਨਾਲ ਲੱਗ ਕੇ ਕਰਾਵਾਂਗੇ। ਸੌਰਵ ਭਾਈ ਦੇ ਸ਼ੱਗੂ ਭਾਈ, ਅਸੀਂ ਨਾਲ ਲੱਗ ਕੇ ਆਪ ਆਪਣੀ ਸਭਾ ਵੱਲੋਂ ਉਹਦੇ ਤੇ ਪਰਚਾ ਕਰਾਵਾਂਗੇ। ਜੈ ਮਾਤਾ ਦੀ, ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ ਜੀ। ਸੌਰਵ ਸੇਤੀਆ, ਹਿੰਦੂ ਰਾਸ਼ਟਰ ਸੇਨਾ ਤੋਂ ਰਾਸ਼ਟਰੀ ਮਹਾਸਚਿਵ। ਜੋ ਕਿ ਅੱਜ ਦੀ ਸਾਡੀ ਮੀਟਿੰਗ ਦਾ ਸੱਗੂ ਭਾਈ ਵੱਲੋਂ ਤੁਹਾਨੂੰ ਦੱਸਿਆ ਗਿਆ, ਸਾਡਾ ਟੀਚਾ ਇਹੀ ਹੈ ਕਿ ਜਿਹੜੇ ਆ ਸਾਡੇ ਪਰਿਵਾਰ ਹੀ ਨੇ, ਸਾਡੇ ਬੱਚੇ ਹੀ ਨੇ, ਇਹ ਸਾਡੇ ਤੋਂ ਬਾਗੀ ਹੋ ਕੇ ਜਿਹੜੇ ਕਦਮ ਚੁੱਕ ਰਹੇ ਨੇ, ਇਹਨਾਂ ਨੂੰ ਸਮਝਾਇਆ ਜਾਏ, ਇਹਨਾਂ ਨੂੰ ਸਹੀ ਰਾਹ ਪਾਇਆ ਜਾਏ। ਤੇ ਜਿਹੜੇ ਲੜਕੇ ਨਸ਼ਾ ਪੱਤਾ ਕਰਦੇ ਨੇ, ਇਹਨਾਂ ਨੂੰ ਵੀ ਠੱਲ੍ਹ ਪਾਈ ਜਾਏਗੀ ਨਾਲੇ, ਤੇ ਇਹਨਾਂ ਦੇ ਵੀ ਜਿਹੜੇ ਨਸ਼ਾ ਨੁਸ਼ਾ ਕਰਕੇ ਸਕੂਟਰ ਸਕੂਟਰ ਕਰਦੇ ਆ, ਉਹਨਾਂ ਦੇ ਵੀ ਚੰਗੀ ਤਰ੍ਹਾਂ ਠੱਲ੍ਹ ਪਾਈ ਜਾਏ।
ਸਰ, ਇਹਨਾਂ ਕਰਕੇ ਬਾਕੀ ਸਾਰੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਦੀ ਹੈ, ਧਾਰਮਿਕ ਭਾਵਨਾਵਾਂ।
ਮੈਂ ਭਾਜੀ ਉਹੀ ਤੁਹਾਨੂੰ ਦੱਸਣਾ ਕਿ ਜਿਹੜੇ ਧਾਰਮਿਕ ਭਾਵਨਾਵਾਂ ਸਾਡੀ ਠੇਸ ਪਹੁੰਚਦੀ ਹੈ, ਕੁਝ ਸ਼ਰਾਰਤੀ ਅਨਸਰ ਨੇ ਵਿੱਚ ਜਿਹੜੇ ਇਹੋ ਜਿਹਾ ਕੰਮ ਕਰਦੇ ਨੇ, ਜਿਹੜੇ ਸਾਡੇ ਦਿਲ ਤੇ ਗੱਲ ਲੱਗਦੀ ਹੈ ਤੇ ਉਹਦੇ ਨਾਲ ਫਿਰ ਉਹਨਾਂ ਦੇ ਪਰਚਾ ਵੀ ਕਰਾਇਆ ਜਾਏਗਾ।